ਤੀਜੇ ਦਿਨ ਵੀ ਜਾਰੀ ਰਹੀਆਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਜੇਲ੍ਹ ਵਿੱਚ ਖੂਨੀ ਝੜਪਾਂ, ਪੁਲਿਸ ਮੁਲਾਜ਼ਮ ਸਮੇਤ ਜ਼ਖਮੀਆਂ ਦੀ ਗਿਣਤੀ 8 ਤੱਕ ਪਹੁੰਚੀ। ਅੱਜ ਤੀਜੇ ਦਿਨ ਪੁਲਿਸ ਜਵਾਨ ਦੀਆਂ ਦੋਹਾਂ ਲੱਤਾਂ ਤੋੜਨ ਸਮੇਤ ਬੁਰੀ ਤਰ੍ਹਾਂ ਨਾਲ ਸਿਰ ਕੀਤਾ ਗਿਆ ਜ਼ਖਮੀ। ਸ੍ਰੀ ਮੁਕਤਸਰ ਸਾਹਿਬ ਦੀ ਚੜ੍ਹਦੀ ਸਵੇਰ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਜੇਲ੍ਹ ਅੰਦਰ ਸ਼ੁਰੂ ਹੋਈਆਂ ਖੂਨੀ ਝੜਪਾਂ ਨੇ ਹੁਣ ਤੱਕ ਰੁਕਣ ਦਾ ਨਾਮ ਨਹੀਂ ਲਿਆ। ਅੱਜ ਤੀਜੇ ਦਿਨ ਚੜ੍ਹਦੀ ਸਵੇਰ 6 ਨੰਬਰ ਬਲਾਕ ਤੋਂ ਦੂਜੇ ਬਲਾਕ ਵੱਲ ਹੋਰਨਾਂ ਕੈਦੀਆਂ ਅਤੇ ਹਵਾਲਾਤੀਆਂ ਤੇ ਹਮਲਾ ਕਰਨ ਜਾ ਰਹੇ ਕੈਦੀਆਂ ਨੂੰ ਜਦੋਂ ਚੱਕਰ ਹਵਲਦਾਰ ਮੰਗਲ ਸਿੰਘ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਬੰਦਿਆਂ ਨੇ ਚੱਕਰ ਹਵਲਦਾਰ ਨੂੰ ਰਾਡਾਂ ਅਤੇ ਪੱਤੀਆਂ ਵਰਤ ਕੇ ਇਸ ਗੰਭੀਰ ਤਰੀਕੇ ਨਾਲ ਹਮਲਾ ਕੀਤਾ ਕਿ ਜਿਸ ਵਿੱਚ ਮੰਗਲ ਸਿੰਘ ਦੀਆਂ ਦੋਨੋਂ ਲੱਤਾਂ ਬੁਰੀ ਤਰ੍ਹਾਂ ਨਾਲ ਟੁੱਟ ਗਈਆਂ। ਇਸ ਹਮਲੇ ਵਿੱਚ ਮੰਗਲ ਸਿੰਘ ਦੇ ਸਿਰ ਵਿੱਚ ਲਗਭਗ 20 ਟਾਂਕੇ ਲੱਗੇ ਹਨ। ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਰਪਨਦੀਪ ਸਿੰਘ ਨੇ ਦੱਸਿਆ ਕਿ ਅੱਜ ਲਗਾਤਾਰ ਤੀਜੇ ਦਿਨ ਵੀ ਜ਼ਿਲ੍ਹਾ ਜੇਲ੍ਹ ਵਿੱਚੋਂ ਜ਼ਖਮੀਆਂ ਨੂੰ ਲਿਆਂਦਾ ਗਿਆ, ਜਿਸ ਵਿੱਚ ਕੁਝ ਜ਼ਖਮੀਆਂ ਨੂੰ ਰੈਫਰ ਕੀਤਾ ਜਾ ਚੁੱਕਿਆ ਹੈ ਅਤੇ ਤਿੰਨ ਕੈਦੀ ਉਹਨਾਂ ਕੋਲ ਜੇਰੇ ਇਲਾਜ ਹਨ, ਜਦੋਂ ਕਿ ਅੱਜ ਜ਼ਖਮੀ ਹਾਲਤ ਵਿੱਚ ਲਿਆਂਦੇ ਗਏ ਪੁਲਿਸ ਮੁਲਾਜ਼ਮਾਂ ਨੂੰ ਉਸ ਦੇ ਪਰਿਵਾਰ ਨੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਖੂਨੀ ਝੜਪਾਂ ਦੇ ਤੀਜੇ ਦਿਨ ਤੱਕ ਪੰਜਾਬ ਦੇ ਕਿਸੇ ਵੀ ਵੱਡੇ ਅਧਿਕਾਰੀ ਜਾਂ ਜੇਲ੍ਹ ਮੰਤਰੀ ਸਮੇਤ ਕਿਸੇ ਵੀ ਸਿਆਸਤਦਾਨ ਨੇ ਹੁਣ ਤੱਕ ਹਸਪਤਾਲ ਵਿੱਚ ਪਹੁੰਚ ਕੇ ਪੁਲਿਸ ਜਵਾਨਾਂ ਦਾ ਹਾਲ ਚਾਲ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਜਿਸ ਨੇ ਸਮੁੱਚੀ ਪ੍ਰਣਾਲੀ ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਹਨ। ਜ਼ਿਲ੍ਹਾ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਵਿੱਚ 3 ਦਿਨ ਤੋਂ ਹੋਈਆਂ ਵੱਖ-ਵੱਖ ਖੂਨੀ ਝੜਪਾਂ ਦੇ ਮਾਮਲੇ ਵਿੱਚ ਥਾਣਾ ਸਦਰ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ 23 ਕੈਦੀਆਂ ਅਤੇ ਹਵਾਲਾਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਪਰਚਾ ਦਰਜ ਹੋਣ ਤੋਂ ਬਾਅਦ ਵੀ ਕੈਦੀਆਂ ਅਤੇ ਹਵਾਲਾਤੀਆਂ ਨੇ ਕਿਸੇ ਦਾ ਡਰ ਭੈਅ ਨਹੀਂ ਮੰਨਿਆ ਅਤੇ ਅੱਜ ਤੀਜੇ ਦਿਨ ਸੂਰਜ ਚੜ੍ਹਦੇ ਸਾਰ ਹੀ ਇੱਕ ਹੋਰ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਅੱਜ ਤੀਜੇ ਦਿਨ ਹੋਈ ਖਤਰਨਾਕ ਝੜਪ ਦੇ ਸਬੰਧ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਜਾ ਰਿਹਾ ਹੈ।
ਜੇਲ੍ਹ ਦੇ ਵਿੱਚ ਕੁਝ ਲੜਾਈ ਦੀਆਂ ਜਿਹੜੀਆਂ ਇਨਸੀਡੈਂਟਸ ਹੈ, ਉਹ ਹੋਈ ਹੈ। ਉਹਦੇ ਅੰਦਰ ਸਾਡੇ ਕੋਲੇ 18 ਤਰੀਕ ਨੂੰ ਤਿੰਨ ਪ੍ਰਿਜ਼ਨਰ ਹੈ ਜਿਹੜੇ ਉਹ ਆਏ ਸੀਗੇ। ਉਹਨਾਂ ਚੋਂ ਇੱਕ ਪ੍ਰਿਜ਼ਨਰ ਦੀ ਲੱਤ ਫ੍ਰੈਕਚਰ ਹੈ ਜੀ, ਇੱਕ ਦੀ ਬਾਂਹ ਫ੍ਰੈਕਚਰ ਹੈ। ਉਹ ਸਾਡੇ ਕੋਲੇ ਹੁਣ ਪ੍ਰੈਜ਼ੈਂਟਲੀ ਐਡਮਿਟਡ ਨੇ ਤੇ ਇਹ ਸੇਮ ਉਹਦੀ ਕੰਟੀਨਿਊਏਸ਼ਨ ਹੀ ਹੋਣੀ ਹੈ ਮੇਬੀ ਲੜਾਈ ਦੀ। ਤਾਂ ਉਹ ਇੱਕ ਕੱਲ ਸਾਡੇ ਕੋਲ ਮੁਲਾਜ਼ਮ ਆਏ ਸੀਗੇ, ਇੱਕ ਮੁਲਾਜ਼ਮ ਅੱਜ ਲੈ ਕੇ ਆਏ ਹੈ, ਉਹਨਾਂ ਦੀ ਵੀ ਲੱਤ ਹੈ ਜਿਹੜੀ ਉਹ ਫ੍ਰੈਕਚਰ ਹੈ ਤੇ ਇਲਾਜ ਚੱਲ ਰਿਹਾ ਜੀ
ਸਰ, ਫ੍ਰੈਕਚਰ ਵਾਲੀ ਲੜਾਈ ਨੂੰ ਹੀਨੀਅਸ ਗਿਣਿਆ ਜਾਂਦਾ ਕਿ ਨਾਰਮਲ ਲੜਾਈ ਝਗੜੇ ਦੀ ਗੱਲ ਹੈ?
ਥੋੜਾ ਹੁੰਦਾ ਤਾਂ ਉਹ ਨਾਰਮਲ ਤਾਂ ਨਹੀਂ ਤੁਸੀਂ ਕਹਿ ਸਕਦੇ ਕਿ ਲੜਾਈ ਤਾਂ ਕਾਫੀ ਉੱਥੇ ਹੋਈ ਹੋਣੀ ਹੈ।
ਹੱਡੀਆਂ ਟੁੱਟਣ ਤੋਂ ਬਿਨਾਂ ਹੋਰ ਸੱਟਾਂ ਵੀ ਸੀ ਮਰੀਜ਼ਾਂ ਦੇ ਓਵਰਆਲ ਜੀ?
ਹਾਂਜੀ, ਹੋਰ ਸੱਟਾਂ ਸੀ।
ਮੇਰਾ ਨਾਮ ਮੰਗਲਦਾਸ ਸਿੰਘ ਹੈ ਜੀ। ਮੈਂ ਮੁਕਤਸਰ ਜੇਲ੍ਹ ਵਿੱਚ ਚੱਕਰ ਹੌਲਦਾਰ ਹਾਂ।
ਸੱਟ ਕਿਵੇਂ ਲੱਗੀ ਵੀਰ ਜੀ ਤੁਹਾਡੇ?
ਮੈਂ ਜੀ ਕੁਝ ਦਿਨ ਪਹਿਲਾਂ ਜੇਲ੍ਹ ਵਿੱਚ ਲੜਾਈ ਹੋਈ ਸੀ, ਜਿਸ ਦੇ ਲੜਾਈ ਦੇ ਕਾਰਨ ਜੇਲ੍ਹ ਨੂੰ ਬੰਦ ਕੀਤਾ ਹੋਇਆ ਸੀਗਾ ਦੋਨੇ ਪੱਖਾਂ ਨੂੰ, ਜਿਹੜੇ ਦੋ ਧੜਿਆਂ ਦੇ ਵਿੱਚ ਲੜਾਈ ਹੋਈ ਹੈ। ਉਸ ਤੋਂ ਬਾਅਦ ਜਿਹੜਾ ਇੱਕ ਧੜਾ 6 ਬਲਾਕ ਵਿੱਚ ਬੰਦ ਸੀ ਤੇ ਦੂਸਰਾ ਧੜਾ ਇੱਧਰ 4 ਦੀ 2 ਵਿੱਚ ਬੰਦ ਸੀ। ਸਾਰੀ ਜੇਲ੍ਹ ਬੰਦ ਸੀ। ਪਤਾ ਨਹੀਂ ਕਿਸ ਹਿਸਾਬ ਨਾਲ ਇਹ ਬੰਦੀ ਵੀਰ ਨਿਕਲੇ ਤੇ ਬੰਦੀਆਂ ਵੱਲੋਂ 6 ਬਲਾਕ ਵੱਲ ਜਾਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਮੈਂ ਇਹਨਾਂ ਨੂੰ, ਮੇਰੀ ਚੱਕਰ ਵਿੱਚ ਡਿਊਟੀ ਸੀ, ਚੱਕਰ ਵਿੱਚ ਰੋਕਿਆ ਗਿਆ ਤੇ ਇਹਨਾਂ ਬੰਦੀਆਂ ਵੱਲੋਂ ਮੇਰੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ।
ਸਰ, ਜੇ ਤੁਸੀਂ ਵਿੱਚ ਨਾ ਹਟਾਉਣ ਰੁਕਾਵਟ ਬਣਦੇ ਤਾਂ ਉਹ ਬੰਦੇ ਅੱਗੇ ਕਿੱਧਰ ਚੱਲੇ ਸੀ?
ਜੇ ਮੈਂ ਨਾ ਰੁਕਾਵਟ ਬਣਦਾ ਤਾਂ ਉਹ ਬੰਦੀਆਂ ਨੇ 6 ਬਲਾਕ ਜਾਣਾ ਸੀਗਾ, ਜਿਨ੍ਹਾਂ ਨਾਲ ਉਹਨਾਂ ਦੀ ਲੜਾਈ ਹੋਈ ਸੀ, ਤੇ ਉੱਥੇ ਉਹਨਾਂ ਨੇ ਜਾ ਕੇ ਉਹਨਾਂ ਤੇ ਹਮਲਾ ਕਰਨਾ ਸੀ।
ਹੋਰ ਵੱਡੀ ਹਿੰਸਾ ਹੋਣੀ ਸੀ।
ਹਾਂਜੀ।
ਤੇ ਪਹਿਲਾਂ ਵੀ ਲੜਾਈ ਹੋਈ ਹੈ ਜੀ 18 ਤੇ 19 ਨੂੰ, ਉਹ ਕਿੰਨੇ ਲੋਕ ਜ਼ਖਮੀ ਹੈ ਕੁੱਲ, ਉਹਦੇ ਚ ਕੁਛ ਹੈ ਅੰਦਾਜ਼ਾ ਤੁਹਾਨੂੰ?
ਹਾਂਜੀ, ਉਹਦੇ 'ਚ ਪੰਜ ਛੇ ਬੰਦੇ ਜ਼ਖਮੀ ਹੋਏ ਆ ਜੀ।
ਇੱਕ ਪੁਲਿਸ ਮੁਲਾਜ਼ਮ ਕੱਲ ਵੀ ਦੱਸਿਆ ਜਾ ਰਿਹਾ ਜ਼ਖਮੀ ਸੀ।
ਹਾਂਜੀ, ਇਹ ਕੱਲ ਪਰਸੋਂ ਹੋਇਆ ਜੀ।
ਉਹਦੀ ਹਾਲਤ ਕਿਹੋ ਜਿਹੀ ਹੈ ਮੁੰਡੇ ਦੀ?
ਉਹ ਠੀਕ ਹੈ ਜੀ।
ਤੁਹਾਡੇ ਸੱਟ ਕਿੱਥੇ ਕਿੱਥੇ ਲੱਗੀ ਹੈ ਵੀਰ ਜੀ?
ਮੇਰੀ ਜੀ ਇੱਕ ਲੱਤ ਤਾਂ ਪੂਰੀ ਟੁੱਟ ਚੁੱਕੀ ਹੈ ਤੇ ਦੂਸਰੀ ਲੱਤ ਫ੍ਰੈਕਚਰ ਹੋਈ ਆ, ਸਿਰ ਵਿੱਚ ਮੇਰੇ ਟਾਂਕੇ ਆ, ਦੋਨਾਂ ਲੱਤਾਂ ਤੇ ਪੈਰਾਂ ਤੇ ਟਾਂਕੇ ਆ।
ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਤੇ?
ਜੇਲ੍ਹ ਵਿੱਚੋਂ ਜਿਹੜੀਆਂ ਲੋਹੇ ਦੀਆਂ ਬਾਰੀਆਂ, ਉਹਨਾਂ ਨੂੰ ਪੱਤੀਆਂ ਤੋੜ ਕੇ ਲਿਆਉਂਦੇ ਆ, ਉਹਨਾਂ ਨਾਲ ਹਮਲਾ ਕੀਤਾ ਗਿਆ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕਰਦੇ ਕਿ ਇਹਨਾਂ ਨਾਲ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਰ, ਇਹ ਕਿਹੋ ਜਿਹੀ ਕਿਸਮ ਦੇ ਕੈਦੀ ਸੀ? ਕੀ ਕ੍ਰਿਮੀਨਲ ਰਿਕਾਰਡ ਵਾਲੇ ਸੀ ਜਾਂ ਕੋਈ ਨਸ਼ੇ ਪੱਤੇ ਵਾਲੇ ਜਾਂ ਚੋਰ ਉਚੱਕੇ ਜਿਹੜੇ ਤੁਹਾਡੇ ਤੇ ਹਮਲਾ ਕੀਤਾ ਜਿਨ੍ਹਾਂ ਨੇ?
ਜਿਨ੍ਹਾਂ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ, ਇਹ ਤਕਰੀਬਨ ਇਹਨਾਂ ਵਿੱਚੋਂ 302 ਦੇ ਮਾਮਲੇ ਵਾਲੇ ਕੈਦੀ ਸ਼ਾਮਲ ਸਨ।
ਕੋਈ ਗੈਂਗਸਟਰ ਗਰੁੱਪ ਵੀ ਸੀਗਾ ਇਹਦੇ ਵਿੱਚ?
ਨਹੀਂ ਜੀ, ਇਹ 'ਚ ਗੈਂਗਸਟਰ ਨਹੀਂ ਜੀ, ਇਹ ਨਾਰਮਲ ਬੰਦੀ ਆ ਜਿਨ੍ਹਾਂ ਤੇ 302 ਦੇ ਪਰਚੇ ਦਰਜ ਆ, ਇਹਨਾਂ ਵੱਲੋਂ ਮੇਰੇ ਉੱਪਰ ਹਮਲਾ ਕੀਤਾ।
ਪੇਸ਼ੇਵਰ ਅਪਰਾਧੀ ਕੋਈ?